ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਮਚਾਰੀ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪੁਰਾਣੀ
ਕੀ ਨਾਂ ਜੀ?
ਮੈਂ ਡਾਕਟਰ ਲਖਵਿੰਦਰ ਸਿੰਘ, ਮੈਡੀਕਲ ਅਫਸਰ, ਸਿਵਲ ਹਸਪਤਾਲ ਸਮਰਾਲਾ।
ਡਾਕਟਰ ਸਾਹਿਬ, ਹੜਤਾਲ ਕੀਤੀ ਗਈ ਹੈ, ਨਾਅਰੇਬਾਜ਼ੀ ਵੀ ਕੀਤੀ, ਕੀ ਕਾਰਨ ਹੈ?
ਇਹ ਅੱਜ ਹੀ ਉਹ ਸਰਕਾਰ ਹੈ, ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ, ਜੋ ਡਾਕਟਰਾਂ ਦੀ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਪੰਜਾਬ ਮਿਨਿਸਟਰੀਅਲ ਸਟਾਫ ਨੇ ਜੋ ਸਟ੍ਰਾਈਕ ਚੱਲ ਰਹੀ ਹੈ ਪਿਛਲੇ ਇੱਕ ਮਹੀਨੇ ਤੋਂ, ਉਹਨਾਂ ਦੀ ਸਪੋਰਟ ਦੇ ਲਈ ਅਤੇ ਸਰਕਾਰ ਵੱਲੋਂ ਆਪਣੀਆਂ ਮੰਗਾਂ ਤੋਂ ਭੱਜਣ ਸੰਬੰਧੀ ਉਹਦੇ ਵਿਰੋਧ ਦੇ ਵਿੱਚ ਕੀਤੀ ਗਈ ਹੈ।
ਕੀ ਮੰਗਾਂ ਕੀ ਨੇ ਆਪਣੀਆਂ?
ਮੰਗਾਂ ਉਹਦੇ ਵਿੱਚ ਇਹ ਹੈ ਕਿ ਸਰਕਾਰ ਵੱਲੋਂ ਜੋ ਮਹਿੰਗਾਈ ਭੱਤਾ ਦਿੱਤਾ ਜਾ ਰਿਹਾ ਹੈ, ਉਹ ਸੈਂਟਰ ਤੋਂ ਕਿਤੇ ਘੱਟ ਹੈ। ਸੈਂਟਰ ਦੇ ਵਿੱਚ ਜਦੋਂ ਕਿ ਇਸ ਵੇਲੇ 46% ਚੱਲ ਰਿਹਾ ਹੈ ਤੇ ਪੰਜਾਬ ਦਾ 34% ਹੈ। ਇਸ ਵੇਲੇ ਤਿੰਨ ਕਿਸ਼ਤਾਂ ਜਾਰੀ ਕਰਨੀਆਂ ਬਣਦੀਆਂ ਨੇ ਡੀਏ ਦੀਆਂ, ਜਿਹੜੀਆਂ ਕਿ ਸਰਕਾਰ ਬਿਲਕੁਲ ਭੱਜ ਰਹੀ ਹੈ।
ਤੇ ਅੱਜ ਜਿਹੜੀ ਇਹ ਰੈਲੀ ਕੱਢੀ ਗਈ ਹੈ ਤੁਹਾਡੀ ਹੜਤਾਲ ਰੈਲੀ, ਕਿੱਥੋਂ ਤੋਂ ਕਿੱਥੇ ਤੱਕ ਕੱਢੀ ਗਈ ਹੈ?
ਇਹ ਅਸੀਂ ਹਲੇ ਗੇਟ ਰੈਲੀਆਂ, ਐਸੋਸੀਏਸ਼ਨ ਵੱਲੋਂ ਸਿਰਫ ਗੇਟ ਰੈਲੀਆਂ ਦੀ ਕਾਲ ਆਈ ਹੈ, ਜਿਸ ਦੇ ਵਿੱਚ ਅਸੀਂ ਸਮੂਹ ਡਾਕਟਰ ਸਾਹਿਬਾਨ ਅਤੇ ਸਮੂਹ ਸਟਾਫ ਨੂੰ ਨਾਲ ਲੈ ਕੇ ਜੋ ਸਾਡੀਆਂ ਸਭ ਦੀਆਂ ਜੈਨੂਅਨ ਮੰਗਾਂ ਨੇ ਸਰਕਾਰੀ ਮੁਲਾਜ਼ਮਾਂ, ਉਹਦੇ ਸੰਬੰਧ ਵਿੱਚ ਅਸੀਂ ਰੈਲੀ ਕੱਢੀ ਹੈ ਤੇ ਬਾਕੀ ਜੋ ਵੀ ਐਸੋਸੀਏਸ਼ਨ ਵੱਲੋਂ ਅੱਗੇ ਹੁਕਮ ਆਏਗਾ, ਉਹਦੇ ਅਨੁਸਾਰ ਅਗਲਾ ਕਦਮ ਚੁੱਕਿਆ ਜਾਵੇਗਾ।
ਜੇ ਸਰਕਾਰ ਮੰਗਾਂ ਨਹੀਂ ਪੂਰੀਆਂ ਕਰਦੀ, ਫੇਰ ਕੀ ਕਰਿਆ ਜਾਊਗਾ?
ਫਿਲਹਾਲ ਇਹ ਅਸੀਂ ਐਸੋਸੀਏਸ਼ਨ ਦੀ ਕਾਲ ਦੀ ਵੇਟ ਕਰਾਂਗੇ ਕਿ ਉਹ ਕੀ ਕਦਮ ਉਠਾਉਂਦੀ ਹੈ। ਮਿਨਿਸਟਰੀਅਲ ਸਟਾਫ ਦੇ ਨਾਲ ਫਿਰ ਅਸੀਂ ਆਪਣਾ ਸਹਿਯੋਗ ਦੇ ਰਹੇ ਹਾਂ ਅਤੇ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਇਹ ਗੇਟ ਰੈਲੀ ਕੀਤੀ ਗਈ ਹੈ।
ਅੱਜ ਡਿਊਟੀ ਤੇ ਰਹੋਗੇ ਜਾਂ ਛੁੱਟੀ ਹੜਤਾਲ ਤੇ ਰਹੋਗੇ?
ਨਹੀਂ, ਫਿਲਹਾਲ ਅਸੀਂ ਸਾਰੇ ਗੇਟ ਰੈਲੀ ਹੀ ਕਰਾਂਗੇ ਤੇ ਡਿਊਟੀ ਆਪਣੀ ਪੱਕੇ ਤੌਰ ਤੇ ਦਵਾਂਗੇ। ਬਾਕੀ ਅੱਗੇ ਐਸੋਸੀਏਸ਼ਨ ਵੱਲੋਂ ਜੋ ਵੀ ਹੁਕਮ ਹੋਣਗੇ, ਉਹਨਾਂ ਦੀ ਪਾਲਣਾ ਕੀਤੀ ਜਾਵੇਗੀ।
ਠੀਕ ਹੈ। ਕੀ ਨਾਂ ਜੀ?
ਮੇਰਾ ਨਾਮ ਗੁਰਵਿੰਦਰਪਾਲ ਕੌਰ, ਮੈਂ as a medical lab technician grade 1 ਕੰਮ ਕਰ ਰਹੀ ਹਾਂ।
ਮੈਮ, ਅੱਜ ਇੱਕ ਗੇਟ ਰੈਲੀ ਕੱਢੀ ਗਈ ਹੜਤਾਲ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਹਾਂਜੀ, ਇਹ ਪੰਜਾਬ ਸਰਕਾਰ ਦੇ ਵਿਰੁੱਧ ਕੱਢੀ ਗਈ ਹੈ, ਜਿਹੜੀ ਕਿ ਉਹਨਾਂ ਦੀ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਨੇ, ਪਲੱਸ ਸਾਡੇ ਹੋਰ ਭੱਤੇ ਵੀ ਪੈਂਡਿੰਗ ਨੇ, ਇਸ ਕਰਕੇ ਕੱਢੀਆਂ ਗਈਆਂ ਨੇ, ਜੋ ਕਿ ਕਾਫੀ ਟਾਈਮ ਤੋਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਇਹ ਕਿੰਨੇ ਟਾਈਮ ਤੋਂ ਪੈਂਡਿੰਗ ਨੇ?
ਇਹ ਪਿਛਲੇ 4-5 ਸਾਲ ਤੋਂ ਪੈਂਡਿੰਗ ਨੇ ਜੀ।
ਜੇ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਤਾਂ ਅਗਲਾ ਸਟੈਪ ਕੀ ਹੋਊ ਤੁਹਾਡਾ?
ਇਹ ਜਿਸ ਤਰ੍ਹਾਂ ਵੀ ਅੱਗੇ ਐਸੋਸੀਏਸ਼ਨ ਵੱਲੋਂ ਸਾਨੂੰ ਕੋਈ ਆਏਗਾ, ਜੋ ਵੀ
ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਦੀ ਜੋ ਐਸੋਸੀਏਸ਼ਨ
ਉਹਨਾਂ ਵੱਲੋਂ ਜੋ ਵੀ ਸਾਨੂੰ ਹੁਕਮ ਆਏਗਾ, ਅਸੀਂ ਉਹਦੇ ਅਕੋਰਡਿੰਗ ਚੱਲਾਂਗੇ। ਫਿਲਹਾਲ ਸਿਰਫ ਗੇਟ ਰੈਲੀਜ਼ ਹੀ ਕੱਢੀਆਂ ਜਾ ਰਹੀਆਂ ਨੇ।
ਇਹਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਨਾਅਰੇ ਵੀ ਲਗਾਏ ਗਏ ਨੇ, ਤੇ ਤੁਹਾਡੀ ਮੰਗ ਕੌਣ ਲੈ ਕੇ ਜਾ ਰਿਹਾ ਉੱਪਰ?
ਸਾਡੇ ਜਿਹੜੇ ਐਸੋਸੀਏਸ਼ਨ ਦੇ ਮੋਹਤਬੰਦ ਨੇ, ਉਹ ਸਾਰੇ ਉੱਪਰ ਲੈ ਕੇ ਜਾ ਰਹੇ ਨੇ। ਆਲਰੇਡੀ ਸਾਡੇ ਜਿਹੜੇ ਪੰਜਾਬ ਸਿਵਲ ਸਰਵਿਸਿਜ਼ ਵਾਲੇ ਨੇ, ਆਲਰੇਡੀ ਸਾਰੇ ਸਟ੍ਰਾਈਕ ਤੇ ਨੇ, ਚੱਲ ਰਹੇ ਨੇ।
ਆ ਤੁਹਾਡੇ ਕਿੰਨਾ ਕੁ ਸਟਾਫ ਦਾ ਸਟ੍ਰਾਈਕ ਦੇ ਨਾਲ ਤੁਹਾਡੇ ਸੀਗਾ?
ਸਾਡਾ ਪੂਰਾ ਸਟਾਫ ਹੀ ਇਸ ਸਟ੍ਰਾਈਕ ਤੇ ਹੈਗਾ ਆ। ਸਿਰਫ ਗੇਟ ਰੈਲੀਜ਼ ਕੱਢ ਰਹੇ ਆ, ਬਾਕੀ ਜੋ ਹੁਕਮ ਹੋਏਗਾ ਉਹਦੇ ਅਕੋਰਡਿੰਗ ਅੱਗੇ ਚੱਲਾਂਗੇ।
ਠੀਕ ਹੈ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ।
ਕੱਚੇ ਮੁਲਾਜ਼ਮ
ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਓਲਡ ਸਕੀਮ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਲਾਗੂ।